ਇਹ ਮੰਨਿਆ ਜਾ ਰਿਹਾ, ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣ ਰਹੇ ਆ 12 ਅਪ੍ਰੈਲ ਨੂੰ।
ਦੇਖੋ ਜੀ, ਜੇ ਮੇਰੀ ਰਾਏ ਪੁੱਛੋਗੇ, ਮੈਂ ਹਾਂ ਕਹਾਂਗਾ, ਕਿਉਂਕਿ ਮੈਂ ਉਹਨਾਂ ਦੇ ਫੇਵਰ 'ਚ ਹਾਂ। ਹੋਰ ਕੋਈ ਬੰਦਾ ਮੈਨੂੰ ਤੇ ਨਜ਼ਰ ਨਹੀਂ ਆਉਂਦਾ।
ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਪ੍ਰਧਾਨਗੀ ਜਿਹੜਾ ਪ੍ਰਧਾਨਗੀ ਦੇ ਕਾਬਲ ਹੋਵੇ, ਕੋਈ ਨਜ਼ਰ ਨਹੀਂ ਆਉਂਦਾ।
ਨਾ।
ਹਮਾਇਤ ਕਰ ਰਹੇ ਹੋ ਤੁਸੀਂ ਸੁਖਬੀਰ ਸਿੰਘ ਬਾਦਲ ਹੋਣਾ ਦੀ, ਪਰ ਕੁਝ ਲੋਕ ਜਿਹੜੇ ਉਹ ਕਹਿੰਦੇ ਉਹਨਾਂ ਦੀ ਤਾਂ ਲੜਾਈ ਏਜੰਡਾ ਹੀ ਇਹ ਸੀ ਕਿ ਸੁਖਬੀਰ ਸਿੰਘ ਬਾਦਲ ਲਾਂਭੇ ਹੋ ਜਾਣ।
ਉਹਨਾਂ ਵਾਸਤੇ ਥੋੜ੍ਹੀ ਚੁਣਨਾ ਕੋਈ, ਉਹਨਾਂ ਦਾ ਕੀ ਮਤਲਬ ਹੈਗਾ?
ਉਹ ਵੀ ਅਕਾਲੀ ਦਲ ਦਾ ਹਿੱਸਾ ਰਹੇ, ਅਕਾਲੀ ਦਲ ਉਹਨਾਂ ਨੇ ਛੱਡਿਆ ਹੀ ਇਸੇ ਕਰਕੇ ਸੀਗਾ ਕਿ ਸੁਖਬੀਰ ਸਿੰਘ ਬਾਦਲ ਪਾਸੇ ਹੋ ਜਾਣ।
ਉਹ ਲੈ ਲੈਣ, ਲੈ ਲੈਣ, ਬਣ ਜਾਣ, ਉਸ ਬਾਅਦ ਆਪਣੀ ਰਾਏ ਦੇ ਦੇਣ ਜਿਹਨੂੰ ਬਣਾਉਣਾ।
ਕਿਹੜੀਆਂ ਖੂਬੀਆਂ ਕਰਕੇ ਤੁਹਾਨੂੰ ਲੱਗਦਾ ਪਰਮਜੀਤ ਸਿੰਘ ਸਰਨਾ ਨੂੰ ਕਿ ਸੁਖਬੀਰ ਸਿੰਘ ਬਾਦਲ ਹੀ ਅਕਾਲੀ ਦਲ ਦੇ ਪ੍ਰਧਾਨ ਹੋਣੇ ਚਾਹੀਦੇ?
ਪਿੱਛੇ ਸ਼ਰਾਰਤ ਸੀ, ਇਹਦੇ ਵਿੱਚ ਬੀਜੇਪੀ, ਆਰਐਸਐਸ ਜਿਨ੍ਹਾਂ ਦੇ ਹੱਥਾਂ 'ਚ ਖੇਡਦੇ ਪਏ ਨੇ, ਇਹ ਉਹਨਾਂ ਦੀ ਸ਼ਰਾਰਤ ਸੀ ਜਿਹੜੀ ਮੌਜੂਦਾ ਅਕਾਲੀ ਦਲ ਦੇ ਵਰਕਰਾਂ ਨੇ, ਲੀਡਰਾਂ ਨੇ ਪੂਰੀ ਨਹੀਂ ਹੋਣ ਦਿੱਤੀ।
ਪੀਰ ਮੁਹੰਮਦ ਵੀ ਛੱਡ ਕੇ ਚਲੇ ਗਏ, ਉਹ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਨੂੰ ਮੈਂ ਤਾਂ ਕਹਿੰਦਾ ਸੀ ਕਿ ਭਾਈ ਛੱਡ ਕੇ ਪਾਸੇ ਹੋ ਜਾਓ। ਇਸ ਤੋਂ ਪਹਿਲਾਂ ਚਰਨਜੀਤ ਬਰਾੜ।
ਸਵੇਰ ਦਾ ਸੂਰਜ ਕਿਉਂ ਨਹੀਂ ਚੜ੍ਹਿਆ, ਬੱਦਲ ਕਿਉਂ ਹੈਗੇ? ਇਸੇ ਕਰਕੇ ਹੋਇਆ ਹੈ। ਚੰਦੂ ਮਾਜਰਾ ਕਹਿੰਦਾ ਇਹ ਕਿੱਥੇ ਹੈਗੇ, ਮੈਂ ਇਹਨਾਂ ਤੋਂ ਸਭ ਤੋਂ ਵੱਡਾ। ਜਗੀਰ ਕਹਿੰਦੀ ਹੈ ਮੈਂ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਰਹੀ ਹਾਂ, ਮੈਂ ਬਣਨਾ, ਮੇਰਾ ਹੱਕ ਹੈ ਬਣਨਾ। ਉਹ ਅਲੀ ਕਹਿੰਦਾ ਮੈਂ ਸਭ ਤੋਂ ਅਮੀਰ ਆਦਮੀ ਹਾਂ, ਮੇਰਾ ਹੱਕ ਹੈ ਬਣਨਾ।
ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਅੱਜ ਮੀਟਿੰਗ ਹੋਈ ਹੈ ਔਰ ਨਵਾਂ ਪ੍ਰਧਾਨ ਕਿਸ ਨੂੰ ਲਗਾਇਆ ਜਾਏਗਾ, ਕਿਸ ਨੂੰ ਬਣਾਇਆ ਜਾਏਗਾ, ਇਸ ਨੂੰ ਲੈ ਕੇ ਚਰਚਾਵਾਂ ਤੇਜ਼ ਹੋ ਗਈਆਂ ਨੇ। ਸਾਡੇ ਨਾਲ ਪਰਮਜੀਤ ਸਿੰਘ ਸਰਨਾ ਨੇ, ਗੱਲਬਾਤ ਕਰਦੇ ਹਾਂ ਕਿਉਂਕਿ ਇਜਲਾਸ ਸੱਦਿਆ ਜਾਣਾ ਔਰ ਉਸ ਤੋਂ ਬਾਅਦ ਫਿਰ ਡੈਲੀਗੇਟਸ ਚੁਣ ਕੇ ਨਵੇਂ ਪ੍ਰਧਾਨ ਦੀ ਚੋਣ ਹੋਣੀ ਹੈ। ਸਰਨਾ ਸਾਹਿਬ, ਅੱਜ ਕੀ ਕੁਝ ਵਿਚਾਰ ਚਰਚਾ ਹੋਈ ਹੈ? ਵਰਕਿੰਗ ਕਮੇਟੀ ਦੀ ਮੀਟਿੰਗ ਸੀਗੀ, ਨਜ਼ਰਾਂ ਟਿਕੀਆਂ ਹੋਈਆਂ ਨੇ, ਕੀ ਕੀ ਕਰ ਰਿਹਾ ਅਕਾਲੀ ਦਲ ਅੱਗੇ?
ਦੇਖੋ ਜੀ, ਪਹਿਲੇ ਤਾਂ ਜੋ ਕੁਝ ਹਾਲਾਤ ਇਸ ਵਕਤ ਪੰਜਾਬ ਦੇ ਹੈਗੇ ਉਹ ਡਿਸਕਸ ਕੀਤੇ ਗਏ ਨੇ। ਔਰ ਸਭ ਤੋਂ ਵੱਡੀ ਗੱਲ ਹੈਗੀ ਕਿ ਪੰਜਾਬ ਅਸੈਂਬਲੀ ਦੇ ਵਿੱਚ ਸ਼੍ਰੋਮਣੀ ਕਮੇਟੀ ਬਾਰੇ ਚਰਚਾ ਹੋਣੀ, ਜਥੇਦਾਰਾਂ ਬਾਰੇ ਚਰਚਾ ਹੋਣੀ, ਇਹ ਬਹੁਤ ਗਲਤ ਕੰਮ ਹੋਇਆ ਹੈ। ਇਹਦੀ ਉਹਨਾਂ ਨੂੰ ਸਿੱਖ ਕੌਮ ਪਾਸੋਂ ਮਾਫੀ ਮੰਗਣੀ ਚਾਹੀਦੀ ਹੈ। ਔਰ ਜਿਹੜੇ ਹੈਗੇ ਸਪੀਕਰ ਸਾਹਿਬ, ਉਹਨਾਂ ਨੂੰ ਇਹਨਾਂ ਦੋਵਾਂ ਦੇ ਸ਼ਬਦ ਜਿਹੜੇ ਨੇ ਉਹ ਅਸੈਂਬਲੀ ਚੋਂ ਬਾਹਰ ਕੱਢਣੇ ਚਾਹੀਦੇ ਨੇ।
ਮਨਪ੍ਰੀਤ ਇਆਲੀ ਨੇ ਜਿਹੜਾ ਜ਼ਿਕਰ ਕੀਤਾ।
ਹਾਂਜੀ। ਦੂਸਰੀ ਗੱਲ ਜਿਹੜੀ ਸੀ, ਡੇਟ ਫਿਕਸ ਹੋਈ ਹੈਗੀ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ 12 ਅਪ੍ਰੈਲ ਨੂੰ ਹੋਣੀ ਹੈ ਔਰ 13 ਅਪ੍ਰੈਲ ਨੂੰ ਬਹੁਤ ਵੱਡਾ ਜਲਸਾ ਹੋਏਗਾ, ਆਹ ਪੋਲੀਟੀਕਲ ਕਾਨਫਰੰਸ ਹੋਏਗੀ।
ਪੋਲੀਟੀਕਲ ਕਾਨਫਰੰਸ,
ਇਹ ਫੈਸਲੇ ਹੋਏ ਨੇ।
ਅੱਛਾ, ਕਿਹਦੇ ਚਰਚਾਵਾਂ ਕਿਹਦੇ ਨਾਮ ਨੂੰ ਲੈ ਕੇ ਵੀ ਹੋਈਆਂ ਹੋਣਗੀਆਂ, ਕਿਹਦੇ ਨਾਂ ਤੇ ਮੋਹਰ ਲੱਗਣ ਜਾ ਰਹੀ ਹੈ?
ਕੋਈ ਨਹੀਂ।
ਇਹ ਮੰਨਿਆ ਜਾ ਰਿਹਾ, ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣ ਰਹੇ ਆ 12 ਅਪ੍ਰੈਲ ਨੂੰ।
ਦੇਖੋ ਜੀ, ਜੇ ਮੇਰੀ ਰਾਏ ਪੁੱਛੋਗੇ, ਮੈਂ ਹਾਂ ਕਹਾਂਗਾ, ਕਿਉਂਕਿ ਮੈਂ ਉਹਨਾਂ ਦੇ ਫੇਵਰ 'ਚ ਹਾਂ, ਹੋਰ ਕੋਈ ਬੰਦਾ ਮੈਨੂੰ ਤਾਂ ਨਜ਼ਰ ਹੀ ਨਹੀਂ ਆਉਂਦਾ।
ਯਾਨੀ ਤੁਹਾਨੂੰ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਪ੍ਰਧਾਨਗੀ, ਜਿਹੜਾ ਪ੍ਰਧਾਨਗੀ ਦੇ ਕਾਬਲ ਹੋਵੇ, ਕੋਈ ਨਜ਼ਰ ਨਹੀਂ ਆਉਂਦਾ?
ਨਾ।
ਨਹੀਂ, ਮੀਟਿੰਗ ਦੇ ਵਿੱਚ ਇਸ ਨੂੰ ਲੈ ਕੇ ਵੀ ਚਰਚਾ ਹੋਈ ਹੋਊਗੀ ਸਰਨਾ ਸਾਹਿਬ?
ਇਹ ਚਰਚਾ ਨਹੀਂ ਹੋਈ ਬਈ ਪ੍ਰਧਾਨ ਕਿਹਨੂੰ ਬਣਾਉਣਾ ਹੈ, ਇਹ ਚਰਚਾ ਨਹੀਂ ਹੋਈ।
ਅੱਛਾ, ਫਿਰ ਪ੍ਰਧਾਨਗੀ ਦੇ ਮਸਲੇ ਤੇ ਕੋਈ ਤਾਂ ਚਰਚਾ ਹੋਈ ਹੋਊ, ਕੋਈ ਪੰਜ ਸੱਤ ਨਾਵਾਂ ਤੇ ਚਰਚਾ ਹੋਈ ਹੋਊਗੀ।
ਉਹਨਾਂ ਨੇ ਇਹ ਹੋਈ ਹੈ ਵੀ 12 ਤਰੀਕ ਉਹਨੂੰ ਚੁਣਾਂਗੇ ਅਸੀਂ 11 ਵਜੇ ਤੇਜਾ ਸਿੰਘ ਸਮੁੰਦਰੀ ਹਾਲ ਅੰਮ੍ਰਿਤਸਰ 'ਚ।
ਤਾਂ ਫਿਰ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਸੁਖਬੀਰ ਸਿੰਘ ਬਾਦਲ ਹੋਣਾ ਦੀ, ਤੁਸੀਂ ਹਮਾਇਤ ਕਰਦੇ ਹੋ ਹਮੇਸ਼ਾ, ਪਿਛਲੇ ਦਿਨਾਂ ਤੋਂ ਹਮਾਇਤ ਕਰ ਰਹੇ ਹੋ ਤੁਸੀਂ ਸੁਖਬੀਰ ਸਿੰਘ ਬਾਦਲ ਹੋਣਾ ਦੀ, ਪਰ ਕੁਝ ਲੋਕ ਜਿਹੜੇ ਉਹ ਕਹਿੰਦੇ ਉਹਨਾਂ ਦੀ ਤਾਂ ਲੜਾਈ ਏਜੰਡਾ ਹੀ ਇਹ ਸੀ ਕਿ ਸੁਖਬੀਰ ਸਿੰਘ ਬਾਦਲ ਲਾਂਭੇ ਹੋ ਜਾਣ।
ਦੇਖੋ ਜੀ, ਗੱਲ ਹੈਗੀ ਜਿਹੜੇ ਅੱਜ ਵਿਰੋਧ ਕਰ ਰਹੇ ਨੇ, ਅਸੀਂ ਪਾਰਟੀ ਨੂੰ ਚਲਾਉਣ ਵਾਸਤੇ, ਪੰਥ ਨੂੰ ਚਲਾਉਣ ਵਾਸਤੇ ਬੰਦਾ ਲੱਭਣਾ, ਚੁਣਨਾ, ਉਹਨਾਂ ਵਾਸਤੇ ਥੋੜ੍ਹੀ ਚੁਣਨਾ ਕੋਈ। ਉਹਨਾਂ ਦਾ ਕੀ ਮਤਲਬ ਹੈਗਾ?
ਉਹ ਵੀ ਅਕਾਲੀ ਦਲ ਦਾ ਹਿੱਸਾ ਰਹੇ, ਅਕਾਲੀ ਦਲ ਉਹਨਾਂ ਨੇ ਛੱਡਿਆ ਹੀ ਇਸੇ ਕਰਕੇ ਸੀਗਾ ਕਿ ਸੁਖਬੀਰ ਸਿੰਘ ਬਾਦਲ ਪਾਸੇ ਹੋ ਜਾਣ।
ਜਿਹੜੀ ਉਹ ਲੈ ਲੈਣ, ਬਣ ਜਾਣ, ਉਸ ਤੋਂ ਬਾਅਦ ਆਪਣੀ ਰਾਏ ਦੇ ਦੇਣ ਜਿਹਨੂੰ ਬਣਾਉਣਾ ਹੈ।
ਅੱਛਾ, ਜਿਹੜੇ ਛੱਡ ਕੇ ਗਏ ਆ ਉਹਨਾਂ ਵਾਸਤੇ ਅਕਾਲੀ ਦਲ ਦੇ ਦਰਵਾਜ਼ੇ ਖੁੱਲ੍ਹੇ ਆ, ਭਾਵੇਂ ਉਹਨਾਂ 'ਚ ਬੀਬੀ ਜਗੀਰ ਕੌਰ ਨੇ ਜਾਂ ਮਨਪ੍ਰੀਤ ਇਆਲੀ ਨੇ ਜਾਂ ਹੋਰ ਲੋਕ ਨੇ?
ਆ ਜਾਣ, ਮੈਂਬਰਸ਼ਿਪ ਲੈਣ, ਖੋਲ੍ਹਣ, ਆਪਣੀ ਰਾਏ ਜਿਹਨੂੰ ਉਹ ਬਣਾਉਣਾ ਚਾਹੁੰਦੇ ਨੇ ਉਹਦਾ ਨਾਂ ਪੇਸ਼ ਕਰ ਦੇਣ ਉਹਦੇ 'ਚ।
ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੀ ਪਲੈਨਿੰਗ ਅਕਾਲੀ ਦਲ ਦੀ ਹੈ, ਸਟ੍ਰੈਟਜੀ ਕੀ ਹੈ ਫਿਰ?
ਨਹੀਂ, ਕਿਸ ਚੀਜ਼ ਦੀ ਸਟ੍ਰੈਟਜੀ ਤੇ ਦੇਖੋ ਹੁਣ ਬਣੇਗੀ, ਨਵਾਂ ਜਿਹੜਾ ਪ੍ਰਧਾਨ ਬਣੇਗਾ ਉਹ ਚੁਣੇਗਾ, ਸਟ੍ਰੈਟਜੀ ਕੀ ਹੈਗੀ।
ਨਹੀਂ, ਨਵਾਂ ਪ੍ਰਧਾਨ ਤਾਂ ਤੁਹਾਨੂੰ ਵੀ ਪਤਾ, ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਨਹੀਂ ਬਣਨਾ।
ਠੀਕ ਹੈ, ਪਰ ਜਦ ਹਾਲੇ ਤੇ ਉਹ ਕੋਈ ਨਹੀਂ ਨਾ ਹੈਗਾ, ਹਾਲੇ ਤਾਂ ਐਕਟਿੰਗ ਪ੍ਰਧਾਨ ਹੈ।
ਨਹੀਂ, ਉਹ ਤਾਂ 3-4 ਦਿਨਾਂ ਦੀ ਗੱਲ ਹੀ ਹੈ ਸਰਨਾ ਸਾਹਿਬ, ਜਿਵੇਂ ਤੁਸੀਂ ਕਹਿ ਰਹੇ ਹੋ, ਕਿਉਂਕਿ ਤੁਹਾਡਾ ਜਿਹੜਾ ਵਰਸ਼ਨ ਮੰਨਿਆ ਜਾਂਦਾ ਹੈ, ਤੁਹਾਡਾ ਪੱਖ ਬੜਾ ਸੋਲਿਡ ਮੰਨਿਆ ਜਾਂਦਾ। ਅਕਾਲੀ ਦਲ 'ਚ ਕਿਸੇ ਦੀ ਸੁਣਵਾਈ ਹੁੰਦੀ ਹੈ ਤਾਂ ਉਹਨਾਂ 'ਚ ਪਰਮਜੀਤ ਸਿੰਘ ਸਰਨਾ ਵੀ ਹੈਗੇ ਆ।
ਪਰ ਹਿਸਾਬ ਕਿਤਾਬ ਮੁਤਾਬਕ ਪਹਿਲੇ ਦੱਸਣਾ ਨਾ ਕਰਨਾ, ਉਹ ਬਣੇਗਾ ਉਹ ਬਣੇਗਾ, ਇਹ ਠੀਕ ਨਹੀਂ।
ਅੱਛਾ, ਕਿਹੜੀਆਂ ਖੂਬੀਆਂ ਕਰਕੇ ਤੁਹਾਨੂੰ ਲੱਗਦਾ ਪਰਮਜੀਤ ਸਿੰਘ ਸਰਨਾ ਨੂੰ ਕਿ ਸੁਖਬੀਰ ਸਿੰਘ ਬਾਦਲ ਹੀ ਅਕਾਲੀ ਦਲ ਦੇ ਪ੍ਰਧਾਨ ਹੋਣੇ ਚਾਹੀਦੇ ਆ?
ਇਸ ਵਾਸਤੇ ਕਿ ਮੈਨੂੰ ਉਹਦੇ 'ਚ ਕੋਈ ਐਸੀ ਗੱਲ ਨਜ਼ਰ ਨਹੀਂ ਆਈ, ਕੋਈ ਖਾਮੀ ਨਜ਼ਰ ਨਹੀਂ ਆਈ, ਇਸ ਵਾਸਤੇ ਮੈਂ ਉਹਦੇ ਆਇਆ।
ਨਹੀਂ, ਕੋਈ ਖਾਮੀ ਤਾਂ ਚਲੋ ਨਜ਼ਰ ਨਹੀਂ, ਕੋਈ ਪੋਜ਼ਿਟਿਵ ਵੀ ਚੀਜ਼ਾਂ ਗਿਣਾ ਸਕਦੇ ਹੋ ਵੀ ਆਹ ਚੀਜ਼ਾਂ ਪੋਜ਼ਿਟਿਵ ਨੇ, ਕਿਹੜੀਆਂ ਕਿਹੜੀਆਂ ਜਿਵੇਂ?
ਬਾਕੀ ਪਾਰਟੀਆਂ ਹੋ ਗਈਆਂ ਨੇ। ਦੇਖੋ ਜੀ, ਗੱਲ ਇਹ ਹੈਗੀ, ਸਭ ਤੋਂ ਵੱਡੀ ਗੱਲ ਹੈ, ਪਿਛਲੇ ਕਾਫੀ ਸਮੇਂ ਤੋਂ ਉਹ ਪ੍ਰਧਾਨਗੀ ਕੀਤੀ ਉਹਨਾਂ ਨੇ, ਉਹਨਾਂ ਨੂੰ ਹਰ ਚੀਜ਼ ਦਾ ਪਤਾ ਹੈ। ਇੱਕ ਵਾਰ ਕੋਈ ਪਾਰਟੀ ਪੋਲੀਟੀਕਲੀ ਹਾਰ ਜਾਂਦੀ ਹੈ, ਮੈਨੂੰ ਦੱਸੋ ਉਸ ਨੂੰ ਕਦ ਕਿਸੇ ਪਾਰਟੀ ਨੇ, ਭਾਵੇਂ ਉਹ ਨਾਨ ਸਿੱਖ ਪਾਰਟੀਆਂ ਹੈਗੀਆਂ, ਕਿਸੇ ਨੂੰ ਉਤਾਰਿਆ? ਕੋਈ ਉਤਾਰਿਆ? ਇਸ ਵਾਸਤੇ ਇਹ ਜਿਹੜੀ ਪਿੱਛੇ ਸ਼ਰਾਰਤ ਸੀ, ਇਹਦੇ ਵਿੱਚ BJP, RSS ਜਿਨ੍ਹਾਂ ਦੇ ਹੱਥਾਂ 'ਚ ਖੇਡਦੇ ਪਏ ਨੇ, ਇਹ ਉਹਨਾਂ ਦੀ ਸ਼ਰਾਰਤ ਸੀ ਜਿਹੜੀ ਮੌਜੂਦਾ ਅਕਾਲੀ ਦਲ ਦੇ ਵਰਕਰਾਂ ਨੇ, ਲੀਡਰਾਂ ਨੇ ਪੂਰੀ ਨਹੀਂ ਹੋਣ ਦਿੱਤੀ।
ਕੱਲ੍ਹ ਪੀਰ ਮੁਹੰਮਦ ਵੀ ਛੱਡ ਕੇ ਚਲੇ ਗਏ, ਉਹ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਨੂੰ ਮੈਂ ਤਾਂ ਕਹਿੰਦਾ ਸੀ ਕਿ ਭਾਈ ਛੱਡ ਕੇ ਪਾਸੇ ਹੋ ਜਾਓ। ਇਸ ਤੋਂ ਪਹਿਲਾਂ ਚਰਨਜੀਤ ਬਰਾੜ।
ਅੱਜ ਤੈਨੂੰ ਮੈਂ ਕਿਹਾ ਵੀ ਸਵੇਰ ਦਾ ਸੂਰਜ ਕਿਉਂ ਨਹੀਂ ਚੜ੍ਹਿਆ, ਬੱਦਲ ਕਿਉਂ ਹੈਗੇ? ਇਸੇ ਕਰਕੇ ਹੋਇਆ ਹੈ, ਇਸੇ ਕਰਕੇ ਹੋਇਆ ਹੈ। ਹਾਂਜੀ।
ਅੱਛਾ, ਯਾਨੀ ਸਾਰਾ ਸੁਖਬੀਰ ਸਿੰਘ ਬਾਦਲ ਹੁਣਾਂ ਤੇ ਮੜ੍ਹ ਦਿੱਤੀ ਜਾਂਦੀ ਹੈ ਸਾਰੀ ਗੱਲ।
ਦੇਖੋ ਜੀ, ਗੱਲ ਹੈਗੀ ਕਾਮਯਾਬੀ ਉਸੇ ਮੜੀ ਜਾਂਦੀ ਹੈ ਪ੍ਰਧਾਨ ਦੇ ਉੱਤੇ। ਅੱਗੋਂ ਪ੍ਰਧਾਨ ਜਿਹਦੀ ਸੇਧ ਲੈਣਾ ਚਾਹੇ, ਜਿਸ ਕੋ ਰਾਏ ਲੈਣਾ ਚਾਹੇ, ਲਵੇ।
ਕਿਵੇਂ ਇਕਜੁੱਟ ਕਰਨ ਦੀ ਪਲੈਨਿੰਗ ਹੈ ਅਕਾਲੀ ਦਲ ਨੂੰ? ਕਿਉਂਕਿ ਇਕਜੁੱਟ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਬੀਜੇਪੀ ਚੜ੍ਹ ਕੇ ਆ ਰਹੀ ਹੈ।
ਅੱਜ ਵੀ ਭੂੰਦੜ ਸਾਹਿਬ ਨੇ ਕਹਿਤਾ ਵੀ ਜਿਹੜੇ ਆਉਣਾ ਚਾਹਣ, they are most welcome.
ਕੋਈ ਇਹੋ ਜਿਹਾ ਸੁਨੇਹਾ ਜਾਂ ਕੋਈ ਇਹੋ ਜਿਹਾ ਫੈਸਲਾ ਪ੍ਰਧਾਨ ਬਣਨ ਤੋਂ ਬਾਅਦ ਹੋ ਸਕਦਾ ਕਿ ਸਾਰਿਆਂ ਨੂੰ ਫਿਰ ਬੁੱਕਲ ਦੇ ਵਿੱਚ ਲੈ ਲੈਣ Sukhbir Singh Badal?
Everything is possible.
ਜਿਹੜੇ ਅੱਜ ਬਾਗੀ ਮੰਨੇ ਜਾ ਰਹੇ ਆ, ਉਹ ਤੁਹਾਨੂੰ ਲੱਗਦਾ ਕਿ ਉਹ ਵੀ ਆ ਜਾਣਗੇ, ਇਸੇ ਦਫ਼ਤਰ 'ਚ ਤੁਹਾਡੇ ਨਾਲ ਖੜੇ ਪ੍ਰੈਸ ਕਾਨਫਰੰਸ ਕਰਨਗੇ?
ਇੱਕ ਗੱਲ ਮੈਂ ਤੁਹਾਨੂੰ ਦੱਸ ਦਿਆਂ, ਉੱਥੇ ਬੜੀ ਵੱਡੀ ਫੁੱਟ ਹੈ।
ਉੱਥੇ ਵੀ
ਕੋਈ ਕਿਸੇ ਨੂੰ ਲੀਡਰ ਬਣ ਕੇ, ਪ੍ਰਧਾਨ ਬਣ ਕੇ ਰਾਜੀ ਨਹੀਂ।
ਯਾਨੀ ਕਿ ਜਿਹੜੇ ਬਾਗੀ ਹੋ ਕੇ ਗਏ।
ਜਿਹੜੇ ਹਾਂ, ਚੰਦੂ ਮਾਜਰਾ ਕਹਿੰਦਾ ਇਹ ਕਿੱਥੇ ਹੈਗੇ, ਮੈਂ ਇਹਨਾਂ ਤੋਂ ਸਭ ਤੋਂ ਵੱਡਾ। ਜਗੀਰ ਕਹਿੰਦੀ ਹੈ ਮੈਂ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਰਹੀ ਹਾਂ, ਮੈਂ ਬਣਨਾ, ਮੇਰਾ ਹੱਕ ਹੈ ਬਣਨਾ। ਉਹ ਅਯਾਲੀ ਕਹਿੰਦਾ ਮੈਂ ਸਭ ਤੋਂ ਅਮੀਰ ਆਦਮੀ ਹਾਂ, ਮੇਰਾ ਹੱਕ ਹੈ ਬਣਨਾ। ਇਵੇਂ ਸਾਰੇ ਹੀ ਇੱਕ ਦੂਏ ਦੇ ਆਪਣੇ ਆਪ ਨੂੰ ਵੱਡਾ ਸਮਝਦੇ ਨੇ। ਵਡਾਲਾ ਕਹਿੰਦਾ ਮੈਂ ਕੀ ਖੱਟਿਆ ਜੀ। ਹੁਣ ਇਹ ਤੇ ਹਿਸਾਬ ਕਿਤਾਬ ਲਾਣਗੇ, ਜਿਸ ਵਕਤ ਇਹ ਹਿਸਾਬ ਕਿਤਾਬ ਪੂਰਾ ਹੋ ਜਾਏਗਾ, ਇਹ ਕਹਿਣਗੇ ਉੱਥੇ ਹੀ ਚੰਗੇ ਸਾਂ।
ਯਾਨੀ ਇੱਥੇ ਇਸੇ ਦਫ਼ਤਰ 'ਚ ਚੰਗੇ।
ਹਾਂ।
ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਲੈ ਕੇ ਤੁਸੀਂ ਵੀ ਚਰਚਾ ਕਰ ਰਹੇ ਸੀ ਜਾਂ ਹੋਰ ਵੀ ਚਰਚਾ ਚੱਲਦੀ ਕਿ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਅੱਗੇ ਕੀਤਾ ਜਾ ਸਕਦਾ, ਉਸ ਧੜੇ ਦਾ ਪ੍ਰਧਾਨ ਲਾਇਆ ਜਾ ਸਕਦਾ।
ਕਰ ਲੈਣ, ਕਰ ਲੈਣ, ਉਹਨਾਂ ਕੋ ਬੁਲਾ ਕੇ ਕਰ ਲਓ, ਬੁਲਾ ਕੇ ਕਰ ਲਓ।
ਜਿਹੜਾ ਨੁਕਸਾਨ ਹੋਇਆ ਅਕਾਲੀ ਦਲ ਦੇ ਡੈਂਟ ਪੈਣ ਕਰਕੇ, ਇਹਦੀ ਭਰਪਾਈ ਕਿਵੇਂ ਹੋਊਗੀ?
ਆਸਤਾ ਆਸਤਾ ਵਕਤ ਭਰਪਾਈ ਕਰ ਦੇਗਾ। ਜਿਹੜੀ ਸਰਦਾਰ ਸੁਖਬੀਰ ਸਿੰਘ ਦੀ ਵਰਕਿੰਗ ਹੋਏਗੀ, ਉਹਦੇ 'ਚ ਭਰਪਾਈ ਹੋ ਜਾਏਗੀ।
Thank you sir. ਤਾਂ ਪਰਮਜੀਤ ਸਿੰਘ ਸਰਨਾ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ ਔਰ ਸਾਡੇ ਨਾਲ ਸੀਗੇ। ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਹੈ ਔਰ ਡੈਲੀਗੇਟਸ ਚੁਣ ਲਏ ਗਏ ਆ ਔਰ ਉਸ ਤੋਂ ਬਾਅਦ ਹੁਣ 14 ਤਰੀਕ, ਉਸ ਤੋਂ ਬਾਅਦ ਹੁਣ ਦੱਸ ਦਈਏ ਕਿ ਜਿਸ ਤਰੀਕੇ ਨਾਲ ਅਕਾਲੀ ਦਲ ਦੀ ਪਹਿਲਾਂ ਮੀਟਿੰਗ ਹੋਈ ਹੈ, ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਬਾਅਦ ਇਹ ਫੈਸਲਾ ਹੋਇਆ ਹੁਣ ਕਿ ਨਵਾਂ ਪ੍ਰਧਾਨ ਚੁਣ ਲਿਆ ਜਾਣਾ ਤਮਾਮ ਡੈਲੀਗੇਟਸ ਨੇ ਇਕੱਠੇ ਹੋ ਕੇ 12 ਤਰੀਕ ਨੂੰ, ਔਰ ਉਸ ਤੋਂ ਬਾਅਦ ਫਿਰ ਪੋਲੀਟੀਕਲ ਕਾਨਫਰੰਸ ਤਲਵੰਡੀ ਸਾਬੋ ਰੱਖੀ ਜਾਣੀ ਹੈ, ਜਿਸ ਦੇ ਵਿੱਚ ਵੱਡੀ ਅਨਾਉਂਸਮੈਂਟ ਅਕਾਲੀ ਦਲ ਦੇ ਵੱਲੋਂ ਕੀਤੀ ਜਾ ਸਕਦੀ ਹੈ। ਪੰਜਾਬ ਨੂੰ ਲੈ ਕੇ ਕੋਈ ਰੂਟ ਮੈਪ ਤੈਅ ਕੀਤਾ ਜਾ ਸਕਦਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ। ਪਰ ਚਰਚਾ ਇਹ ਮੰਨੀ ਜਾ ਰਹੀ ਹੈ ਕਿ 100% ਸੁਖਬੀਰ ਸਿੰਘ ਬਾਦਲ ਹੀ ਮੁੜ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣਨ ਜਾ ਰਹੇ ਹੈ। ਕੈਮਰਾ ਪਰਸਨ ਬਲਜਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, Chandigarh.